ਇਹ ਨਿੱਕੇ ਨਿੱਕੇ ਬੱਚੇ ਆ, ਸਾਰੇ ਡੁੱਬ ਜਾਣੇ ਸਾਡੇ ਪਾਣੀ 'ਚ।
ਉਹ ਪਹਿਲਾਂ ਇੱਧਰ ਨੂੰ ਨਿਕਲਦਾ ਸੀ ਪਾਣੀ?
ਹਾਂ, ਪਹਿਲਾਂ ਇੱਧਰ ਨੂੰ ਜਾਂਦਾ ਸੀ ਨਾਲਾ, ਫਿਰ ਇੱਧਰ ਨੂੰ ਕਰ ਦਿਆ ਉਸਨੇ, ਗੋਲਡ ਮਾਰਕ ਵਾਲੇ ਨੇ।
ਅੱਛਾ, ਉਰੇ ਦੱਬ ਤਿਆ ਇਹ?
ਹਾਂ, ਦੱਬ ਦਿੱਤਾ ਏ।
ਲੈਵਲ ਆ ਰਿਹਾ, ਕਿੰਨਾ ਬਚ ਰਿਹਾ?
ਉੱਥੇ ਉੱਚੀ ਹੋ ਗਈ, ਇੱਥੇ ਡਾਊਨ ਹੈ।
3.75 ਫੁੱਟ 9 ਇੰਚ ਲੈਵਲ ਆ ਰਿਹਾ ਤੇ 4.4, 6 ਫੁੱਟ ਦਾ ਲੈਵਲ ਆ ਰਿਹਾ।
ਹਾਂ ਰੋਹਿਤ ਜੀ, ਕਿਆ ਮਾਮਲਾ ਹੈ ਜੀ? ਅੱਜ ਕਿਸ ਵਾਸਤੇ ਇਕੱਠੇ ਹੋਏ ਆ? ਜਿਹੜੀ ਇਹ ਪੱਟਿਆ ਜਾ ਰਿਹਾ ਜੀ, ਕਿਆ ਕਾਰਨ ਕਿਆ ਹੈ ਜੀ?
ਵੀਰ ਜੀ, ਇਹ ਕਾਰਨ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਤੇ ਇਹ ਜਿਹੜਾ ਕਾਰਨ ਸੀਗਾ, ਇਹ ਕਾਰਨ ਸੀ ਵੀ ਪਿੱਛੇ ਜਦੋਂ ਗੋਲਡ ਮਾਰਕ ਪ੍ਰੋਜੈਕਟ ਪਾਸ ਹੋਇਆ, ਸੋ ਆਦਰਸ਼ ਨਗਰ ਕਲੋਨੀ ਦਾ ਡਰੇਨੇਜ ਪਿੱਛੇ ਨੂੰ ਜਾਂਦਾ ਸੀਗਾ ਚੋਅ ਵੱਲ ਨੂੰ। ਹਾਂਜੀ। ਇਹਨਾਂ ਨੇ RCC ਪਾ ਕੇ ਉਹ ਬੰਦ ਕਰਤਾ। ਡਰੇਨੇਜ ਬੰਦ ਹੋਣ ਕਰਕੇ ਸਾਰੀ ਕਲੋਨੀ ਦੇ ਵਿੱਚ ਪਾਣੀ ਘਰਾਂ ਦੇ ਵਿੱਚ ਜਾ ਰਿਹਾ ਸੀਗਾ, ਬਰਸਾਤੀ ਪਾਣੀ ਲੋਕਾਂ ਦੇ ਘਰ ਜਾ ਰਿਹਾ ਸੀ, ਸੀਵਰੇਜ ਦਾ ਪਾਣੀ ਲੋਕਾਂ ਦੇ ਘਰਾਂ ਜਾ ਰਿਹਾ ਸੀਗਾ। ਦੋ ਤਿੰਨ ਵਾਰ ਰਿਕੁਐਸਟ ਵੀ ਕੀਤੀ ਕਿ ਬਾਈ ਇਹ ਖੋਲ੍ਹ ਦਿਓ ਉੱਧਰਲੇ ਪਾਸੇ ਤੋਂ, ਇਹਨਾਂ ਨੇ ਨਹੀਂ ਖੋਲ੍ਹਿਆ। ਤਾਂ ਫਿਰ ਅੱਜ ਹੁਣ ਅਸੀਂ ਮਤਾ ਪਾਇਆ ਸੀਗਾ ਵੀ ਇਹ ਡਰੇਨੇਜ ਮੇਨ ਡਰੇਨੇਜ ਨਾਲ ਜੋੜਿਆ ਜਾਵੇ, ਜਿਹਦੇ ਨਾਲ ਕਿ ਮੇਰੀ ਕਲੋਨੀ ਵਾਸੀਆਂ ਨੂੰ ਥੋੜ੍ਹਾ ਜਿਹਾ ਰਾਹਤ ਮਿਲੇ ਜੀ, ਕੋਈ ਦਿੱਕਤ ਨਾ ਆਵੇ।
ਕਿਉਂਕਿ ਇਹ ਪਾਣੀ ਹੁਣ ਬੈਕ ਆ ਇੱਧਰ ਨੂੰ, ਹਨਾ? ਪਾਣੀ ਦਾ ਫਲੋ ਹੁੰਦਾ ਜੀ, ਕਿੱਧਰ ਨੂੰ ਵੀ ਜਾਣ ਦਾ ਫਲੋ ਹੁੰਦਾ ਆ।
ਭਾਜੀ, ਅਸੀਂ ਪਿੱਛੇ ਤੋਂ ਲੈਵਲਿੰਗ ਕਰਕੇ ਲੈ ਕੇ ਆ ਰਹੇ ਹਾਂ। ਠੀਕ ਹੈ। ਆਦਰਸ਼ ਨਗਰ ਕਲੋਨੀ ਦੇ ਨਿਵਾਸੀ ਜਿੰਨੇ ਖੜ੍ਹੇ ਆ, ਇਹਨਾਂ ਨੇ ਦੱਸਿਆ ਵੀ ਇੱਥੇ ਤੋਂ ਇੱਧਰ ਨੂੰ ਲੈਵਲਿੰਗ ਕਰਕੇ ਲੈ ਕੇ ਜਾਓ। ਇਹਨਾਂ ਦੇ ਹਿਸਾਬ ਨਾਲ ਕੰਮ ਹੋ ਰਿਹਾ।
ਠੀਕ ਹੈ ਜੀ।
ਕਲੋਨੀ ਨਿਵਾਸੀਆਂ ਦੇ ਹਿਸਾਬ ਨਾਲ।
ਤੁਸੀਂ ਇੱਧਰ ਨੂੰ ਨਹੀਂ ਕੋਸ਼ਿਸ਼ ਕਰੀ ਖੁਲ੍ਹਾਣੀ, ਕਿਉਂਕਿ ਹਲੇ ਉਹਦੇ ਉੱਪਰ ਬਿਲਡਿੰਗ ਬਣੀ ਨਹੀਂ ਹੈਗੀ, ਜਿੱਥੇ ਤੱਕ ਮੈਂ ਦੇਖ ਕੇ ਆਇਆ। ਇਹ ਪਿਛਲੇ ਪਾਸੇ ਨੂੰ ਹਲੇ ਉੱਪਰ ਬਿਲਡਿੰਗ ਖਾਲੀ ਆ, ਜਿਹੜਾ ਨਾਲਾ ਪ੍ਰੋਪਰ ਜਿੱਧਰ ਨੂੰ ਜਾਂਦਾ ਸੀ, ਕਿ ਉੱਧਰ ਨੂੰ ਨਹੀਂ ਇਹਨਾਂ ਨੇ ਮੰਨਿਆ ਕਿ ਇੱਧਰ ਨੂੰ?
ਵੀਰ ਜੀ, ਉੱਧਰ ਮੰਨਿਆ ਨਹੀਂ, ਇਹ ਮਨਾ ਕਰ ਗਏ ਗੋਲਡ ਮਾਰਕ। ਇਹਨਾਂ ਨੇ ਇੱਥੇ RCC ਪਾ ਕੇ ਬਿਲਕੁਲ ਹੀ ਬੰਦ ਕਰਤਾ। ਇਹ ਕਹਿੰਦੇ ਅਸੀਂ ਖਰੀਦ ਲਈ ਹੈ, ਜਗ੍ਹਾ ਸਾਡੀ ਹੈ।
ਠੀਕ ਹੈ।
ਸਾਨੂੰ ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ। ਜੀ। ਇਹ ਮਤਲਬ ਉਸ ਟਾਈਮ ਰਾਵਣ ਰਾਜ ਸੀਗਾ। ਜੀ। ਅਕਾਲੀ ਸਰਕਾਰ ਸੀ, ਅਕਾਲੀ ਸਰਕਾਰ ਦੇ ਟਾਈਮ ਦੇ ਵਿੱਚ ਆ ਪਾਸ ਹੋਇਆ ਪ੍ਰੋਜੈਕਟ। ਜੀ। ਕਲੋਨੀ ਨਾਲ ਧੱਕਾ ਹੋਇਆ ਹੋਇਆ।
ਜੀ।
ਤੇ ਜਿਹੜੀ ਇਹਨਾਂ ਦੀ ਰਜਿਸਟਰੀ ਹੈ, ਗੇਟ ਤੱਕ ਰਜਿਸਟਰੀ ਹੈ, ਗੇਟ ਤੋਂ ਬਾਹਰ ਦੀ ਜਿਹੜੀ ਆ ਦੀਵਾਰਾਂ ਹੈ, ਇਹਨਾਂ ਨੇ ਸ਼ਾਮਲਾਟ ਜਗ੍ਹਾ ਦੀਵਾਰਾਂ ਚੱਕੀਆਂ ਹੋਈਆਂ।
ਜਿੱਦਾਂ ਤੁਸੀਂ ਕੌਂਸਲਰ ਆ ਇਸ ਵਾਰਡ ਦੇ, ਹਨਾ, ਤੁਹਾਡੇ ਵਾਈਫ ਕੌਂਸਲਰ ਆ, ਤੇ ਤੁਸੀਂ ਇਹ ਕੋਈ ਮਤਾ ਪਾ ਕੇ ਦੀਵਾਰ ਢਵਾਓ ਜੀ, ਜੇ ਇਹ ਇਹਨਾਂ ਨੇ ਨਜਾਇਜ਼ ਕਰਿਆ ਹੋਇਆ।
ਮੈਂ ਪ੍ਰਧਾਨ ਜੀ ਵੱਲੋਂ, ਆ ਜਿਹੜੇ ਆਪਣੇ ਬਲਦੇਵ ਜੀ ਆ, ਇਹਨਾਂ ਵੱਲੋਂ ਇੱਕ ਐਪਲੀਕੇਸ਼ਨ ਲੈ ਚੁੱਕੇ ਹਾਂ। ਜੀ। ਅਸੀਂ ਇਸ ਪ੍ਰੋਜੈਕਟ ਦੀ ਮਿਣਤੀ ਕਰਾ ਰਹੇ ਹਾਂ ਜੀ ਸਰਕਾਰ ਵੱਲੋਂ। ਜੀ। ਉਹ ਕਰਾ ਕੇ ਉਸ ਤੋਂ ਬਾਅਦ ਜਿਹੜੀ ਵੱਧਦੀ ਜਗ੍ਹਾ ਹੋਊਗੀ, ਉਹ ਅਸੀਂ ਢਾਵਾਂਗੇ।
ਜੀ।
ਸ਼ਾਮਲਾਟ ਜਗ੍ਹਾ ਖਾਲੀ ਕਰਾਵਾਂਗੇ। ਅਸੀਂ 1 ਇੰਚ ਵੀ ਸ਼ਾਮਲਾਟ ਜਗ੍ਹਾ ਕਿਸੇ ਨੂੰ ਦੱਬਣ ਨਹੀਂ ਦੇਣੀ।
ਸ਼ੁਕਰੀਆ, thank you.